ਯਾਰ, ਤੈਨੂੰ ਕਾਮਨ ਸੈਂਸ ਨਹੀਂ ਹੈਗੀ। ਇਹ ਸ਼ਬਦ ਆਪਾਂ ਆਮ ਹੀ ਯੂਜ਼ ਕਰਦੇ ਹਾਂ ਉਦੋਂ ਜਦੋਂ ਆਪਣੇ ਵੱਲੋਂ ਕੋਈ ਗਲਤੀ ਹੋ ਜਾਂਦੀ ਆ, ਕੋਈ ਸਧਾਰਨ ਜਿਹੀ ਗਲਤੀ ਆਪਾਂ ਕਰ ਦਿੰਦੇ ਹਾਂ ਤੇ ਦੂਜਾ ਸਾਨੂੰ ਇਹ ਕਹਿ ਦਿੰਦਾ, ਯਾਰ, ਤੈਨੂੰ ਕਾਮਨ ਸੈਂਸ ਹੀ ਨਹੀਂ ਹੈਗੀ। ਕਾਮਨ ਸੈਂਸ ਦਾ ਮਤਲਬ ਹੁੰਦਾ ਵਾ ਸਧਾਰਨ ਸਮਝ, ਪਰ ਇਹ ਸਧਾਰਨ ਸਮਝ ਹਰ ਵਾਰ ਚੰਗੀ ਨਹੀਂ ਹੁੰਦੀ। ਇਹ ਵਿਚਾਰ ਨੇ ਐਂਟੋਨੀਓ ਗ੍ਰਾਮਸੀ ਨਾਂ ਦੇ ਇਟਲੀ ਦੇ ਵਿਦਵਾਨ ਦੇ। ਉਹਨਾਂ ਦਾ ਕਹਿਣਾ ਇਹ ਹੈ ਕਿ ਕਾਮਨ ਸੈਂਸ ਬਹੁਤੀ ਵਾਰ ਸਥਾਪਿਤ ਧਿਰ ਵੱਲੋਂ ਘੜੀ ਗਈ ਹੁੰਦੀ ਹੈ ਤਾਂ ਕਿ ਬਹੁ ਗਿਣਤੀ ਦੇ ਉੱਤੇ ਰਾਜ ਕੀਤਾ ਜਾ ਸਕੇ। ਅਮੀਰ ਇਹ ਭਰਮ ਸਿਰਜਦਾ ਹੈ ਕਿ ਉਹਦੀ ਧਨ ਦੌਲਤ ਜਾਂ ਤਾਂ ਪਰਮਾਤਮਾ ਦੀ ਕਿਰਪਾ ਦੇ ਨਾਲ ਹੈ ਤੇ ਜਾਂ ਉਹ ਉਸ ਦੀ ਮਿਹਨਤ ਸਦਕਾ ਹੈ, ਤੇ ਗਰੀਬ ਇਸ ਧਾਰਨਾ ਨੂੰ ਧਰਮ ਤੇ ਧਾਰਮਿਕ ਸਥਾਨਾਂ ਵਿੱਚ ਬੈਠੇ ਬਾਬਿਆਂ ਦੇ ਰਾਹੀਂ ਸੁਣਦਾ ਹੈ ਤੇ ਪ੍ਰਵਾਨ ਕਰ ਲੈਂਦਾ ਹੈ। ਗੁਰੂ ਸਾਹਿਬ ਨੇ ਆਪਣੇ ਜੀਵਨ ਵਿੱਚ ਕਾਮਨ ਸੈਂਸ ਨੂੰ ਚੈਲੰਜ ਕੀਤਾ। ਇਹਦੀ ਸਿੱਧੀ ਸਿੱਧੀ ਉਦਾਹਰਨ ਆਪਾਂ ਨੂੰ ਮਲਕ ਭਾਗੋ ਤੇ ਭਾਈ ਲਾਲੋ ਦੀ ਸਾਖੀ ਵਿੱਚ ਸਪਸ਼ਟ ਮਿਲ ਜਾਂਦੀ ਹੈ, ਜਿੱਥੇ ਉਹਨਾਂ ਨੇ ਮਲਕ ਭਾਗੋ ਨੂੰ ਇਹ ਕਿਹਾ ਕਿ ਤੇਰੀ ਕਮਾਈ ਇਮਾਨਦਾਰੀ ਦੀ, ਦਸਾਂ ਨਹੁੰਆਂ ਦੀ ਕਿਰਤ ਦੀ ਕਮਾਈ ਨਹੀਂ ਹੈ, ਠੱਗੀ ਠੋਰੀ ਦੀ ਕਮਾਈ ਹੈ, ਤੇ ਭਾਈ ਲਾਲੋ ਦੀ ਕਮਾਈ ਕਿਰਤ ਦੀ ਕਮਾਈ ਹੈ। ਵੈਸੇ ਸਾਰੇ ਅਮੀਰ ਆਪਣੀ ਧਨ ਦੌਲਤ ਇਸ ਤਰ੍ਹਾਂ ਇਕੱਠੀ ਨਹੀਂ ਕਰਦੇ, ਪਰ ਜਿਹੜੇ ਪਛੜੇ ਹੋਏ ਦੇਸ਼ ਨੇ ਉੱਥੇ ਇਵੇਂ ਹੁੰਦਾ ਹੈ। ਜੇ ਕਿਸੇ ਦਾ ਮਿੱਤਰ ਰਾਜ ਕਰ ਰਿਹਾ ਹੋਵੇ ਤਾਂ ਉਹ ਆਪਣੇ ਮਿੱਤਰ ਨੂੰ ਹੋਰ ਦਾ ਹੋਰ ਅਮੀਰ ਬਣਾ ਦਿੰਦਾ ਹੈ। ਉਹ ਮਿੱਤਰ ਦੇਸ਼ ਦੀ ਤਰੱਕੀ ਕਰ ਰਿਹਾ ਹੈ ਕਿ ਨਹੀਂ, ਇਹ ਸਾਨੂੰ ਸਾਰਿਆਂ ਨੂੰ ਪਤਾ ਹੈ। ਇਸੇ ਤਰੀਕੇ ਹੀ ਹੋਰ ਬੜੀਆਂ ਐਸੀਆਂ ਧਾਰਨਾਵਾਂ ਨੇ, ਜਿਵੇਂ ਪ੍ਰਾਈਵੇਟ ਸਕੂਲ ਬਹੁਤ ਚੰਗੇ ਹੁੰਦੇ ਨੇ, ਉੱਥੇ ਪੜ੍ਹਾਈ ਜ਼ਿਆਦਾ ਹੁੰਦੀ ਹੈ। ਇਹ ਇੱਕ ਕਾਮਨ ਸੈਂਸ ਡਿਵੈਲਪ ਕਰ ਦਿੱਤੀ ਗਈ ਹੈ, ਜਦ ਕਿ ਪੜ੍ਹਾਈ ਉੱਥੇ ਚੰਗੀ ਹੁੰਦੀ ਹੈ ਜਿੱਥੇ ਟੀਚਰ ਵੈਲ ਕੁਆਲੀਫਾਈਡ ਹੋਣ।